ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਨਿਊਜ਼ ਲੈ ਕੇ। ਹਾਲਾਂਕਿ ਇਹ ਨਿਊਜ਼ ਜਿਹੜੀ ਉਹ ਛਿਆਹਠ ਪੈਂਤੀ ਜਿਹੜੇ ਅਧਿਆਪਕ ਕੇਡਰ ਦੇ ਕਰਮਚਾਰੀ ਸੀ, ਜੋ ਕਿ ਪਟੀਸ਼ਨ ਨੇ ਸੁਖਚੈਨ ਸਿੰਘ, ਉਹਨਾਂ ਵੱਲੋਂ ਇਹ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਪਰ ਇਹ ਹਰ ਇੱਕ ਉਹ ਪਟੀਸ਼ਨਰ ਵਾਸਤੇ ਬਹੁਤ ਜ਼ਰੂਰੀ ਹੈ ਜੋ ਛੇਵੇਂ ਪੇ ਸਕੇਲ ਦੀ ਮੰਗ ਕਰ ਰਿਹਾ ਹੈ। ਕਿਰਪਾ ਕਰਕੇ ਬਹੁਤ ਜ਼ਿਆਦਾ ਮਹੱਤਵਪੂਰਨ ਜਾਣਕਾਰੀ ਹੈ, ਬਹੁਤ ਸਾਰੇ ਸਵਾਲ ਜਾਂ ਜਵਾਬ ਤੁਹਾਡੇ ਉਹ ਕਲੀਅਰ ਹੋ ਜਾਣਗੇ ਇਸ ਜਿਹੜੀ ਵੀਡੀਓ ਦੇ ਨਾਲ ਜਾਂ ਇਹ ਜਦੋਂ ਆਪਾਂ ਅਪਡੇਟ ਪੜ੍ਹਾਂਗੇ। ਠੀਕ ਹੈ ਜੀ, ਸੋ ਕਿਰਪਾ ਕਰਕੇ ਬਣੇ ਰਹੋ ਅਤੇ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝਾ ਕਰਿਓ। ਅਤੇ ਇੱਕ ਅਜੇ ਵੀ ਕੁੰਡੀ ਇਹਦੇ ਵਿੱਚ ਬਾਕੀ ਹੈ, ਸੋ ਜਿਹੜੇ ਵੀ ਭੈਣ ਭਰਾ ਇੱਥੇ ਐਕਸਪਰਟ ਬੈਠੇ ਹੋਣਗੇ, ਜਿਹੜੇ ਪੇ ਫਿਕਸੇਸ਼ਨ ਨੂੰ ਚੰਗੀ ਤਰ੍ਹਾਂ ਸਮਝਦੇ ਆ, ਜਾਣਦੇ ਆ, ਕਿਰਪਾ ਕਰਕੇ ਉਹ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ, ਸੁਝਾਅ ਜ਼ਰੂਰ ਦਿਓ ਅਤੇ ਦੱਸਿਓ ਕਿ ਅਕਸਰ ਆਖਿਰਕਾਰ ਇਹ ਗੱਲ ਹੈ ਕੀ ਹੈ। ਠੀਕ ਹੈ ਜੀ, ਸੋ ਇਹ ਮੈਸੇਜ ਜਿਵੇਂ ਕਹਿੰਦੇ ਵੀ ਹਰ ਇੱਕ ਨੂੰ ਆਉਂਦੇ ਆ, ਤਾਂ ਉਸ ਤੋਂ ਬਾਅਦ ਕੁਛ ਕੁ ਜਿਹੜੀਆਂ ਗੱਲਾਂ ਉਹ ਸਾਹਮਣੇ ਨਿਕਲ ਕੇ ਆਈਆਂ। ਸਰਕਾਰ ਨਿਯੁਕਤੀ ਸਮੇਂ ਤੋਂ ਸਰਵਿਸ ਰੂਲਾਂ ਦੇ ਅਨੁਸਾਰ ਪੇ ਲਈ ਮੰਨ ਰਹੀ ਹੈ ਕਿ ਆਪਾਂ, ਕਿਉਂਕਿ ਆਪਾਂ ਨੂੰ ਪਤਾ ਵੀ ਛੇਵੇਂ ਪੇ ਕਮਿਸ਼ਨ ਦੀ ਮੰਗ ਕੀਤੀ ਜਾ ਰਹੀ ਹੈ ਪਟੀਸ਼ਨਰਸ ਵੱਲੋਂ, ਤਾਂ ਫਿਰ ਨਾਲ ਦੀ ਨਾਲ ਹੀ ਸਤਾਰਾਂ ਸੱਤ ਵੀਹ ਯਾਨੀ ਕਿ ਪਿਛਲੀ ਤਰੀਕ ਤੋਂ ਰੂਲਾਂ ਨੂੰ ਕਿਉਂ ਸੋਧ ਰਹੀ ਹੈ? ਜੇਕਰ ਸਰਵਿਸ ਰੂਲਾਂ ਦੇ ਅਨੁਸਾਰ ਕੇਸ ਵਿਚਾਰੇ ਜਾ ਰਹੇ ਹਨ ਤਾਂ ਸਤਾਰਾਂ ਸੱਤ ਵੀਹ ਤੋਂ ਸੋਧ ਕਰਨ ਦਾ ਕੋਈ ਤੁਕ ਨਹੀਂ ਬਣਦਾ ਜਾਂ ਕੋਈ ਲਾਭ ਨਹੀਂ ਬਣਦਾ। ਹੁਣ ਸਾਥੀਓ, ਤੁਹਾਨੂੰ ਦੱਸ ਦਈਏ ਕਿ ਸਰਕਾਰ ਨੂੰ ਪਤਾ ਹੈ ਕਿ ਸਰਵਿਸ ਰੂਲਾਂ ਵਿੱਚ ਪੰਜਵੇਂ ਪੇ ਕਮਿਸ਼ਨ ਲਿਖਿਆ ਹੋਇਆ। ਦੋਸਤੋ, ਇਹ ਵੀ ਗੱਲ ਲਿਖੀ ਕਿ ਸਰਵਿਸ ਰੂਲ ਦੇ ਵਿੱਚ ਪੰਜਵਾਂ ਪੇ ਕਮਿਸ਼ਨ ਲਿਖਿਆ ਹੋਇਆ ਹੈ ਅਤੇ ਜਦੋਂ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਮਿਲਿਆ ਤਾਂ ਇਹਨਾਂ ਨੇ ਛੇਵੇਂ ਲਈ ਵੀ ਲੜਨਾ ਹੈ, ਕਿਉਂਕਿ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ 'ਚ ਰੋਕ ਕੇ ਨਹੀਂ ਰੱਖ ਸਕਦੇ ਅਤੇ ਛੇਵੇਂ ਪੇ ਕਮਿਸ਼ਨ ਨੂੰ ਹਾਮੀ ਭਰਨੀ ਪੈਣੀ ਹੈ। ਠੀਕ ਹੈ ਜੀ, ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਦੋਸਤੋ। ਠੀਕ ਹੈ ਜੀ, ਇਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਵਜਨ ਹੈ, ਕਿ ਵਾਕਈ ਇਹ ਸਾਰੀਆਂ ਗੱਲਾਂ ਮਤਲਬ ਢੁੱਕਦੀਆਂ ਨੇ, ਉਹ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦੇਣੇ ਆ ਤੁਸੀਂ ਜਿਹੜੇ ਐਕਸਪਰਟ ਬੈਠੇ ਆ ਭੈਣ ਭਰਾ। ਹੁਣ ਜਦੋਂ ਅਸੀਂ ਛੇਵੇਂ ਪੇ ਕਮਿਸ਼ਨ ਲਈ ਕੋਰਟ ਜਾਵਾਂਗੇ ਤਾਂ ਇਹ ਕਹਿਣਗੇ ਕਿ ਅਸੀਂ ਸਤਾਰਾਂ ਸੱਤ ਵੀਹ ਤੋਂ ਬਾਅਦ ਵਾਲਿਆਂ ਦੀ ਸੋਧ ਕਰ ਦਿੱਤੀ ਹੈ ਅਤੇ ਪੰਜਵੇਂ ਤੋਂ ਬਾਅਦ ਸਿੱਧਾ ਸੱਤਵਾਂ ਪੇ ਦੇਣਾ। ਠੀਕ ਹੈ ਜੀ, ਪਰ ਸਰਕਾਰ ਦਾ ਇਹ ਦਾਅ ਵੀ ਫੇਲ ਸਾਬਤ ਹੋਣ ਜਾ ਰਿਹਾ ਕਿਉਂਕਿ ਸੱਤਵੇਂ ਪੇ ਕਮਿਸ਼ਨ ਸਾਡੀਆਂ ਤਨਖਾਹਾਂ ਘੱਟ ਰਹੀਆਂ ਹੋਣਗੀਆਂ ਅਤੇ ਮਾਣਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਅਨੁਸਾਰ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਘਟਾਈ ਨਹੀਂ ਜਾ ਸਕਦੀ। ਸਰਕਾਰ ਨੂੰ ਇੱਥੇ ਇੱਕ ਵਾਰ ਫਿਰ ਮੂੰਹ ਦੀ ਖਾਣੀ ਪਵੇਗੀ। ਪੰਜਵੇਂ ਪੇ ਕਮਿਸ਼ਨ ਲਾਗੂ ਕਰਕੇ ਸਰਕਾਰ ਫਿਰ ਹੋਰ ਫਸ ਗਈ, ਕਿਉਂਕਿ ਹੁਣ ਇਹਨਾਂ ਨੂੰ ਜਿਹੜੇ ਲਾਭ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਵਾਲਿਆਂ ਨੂੰ ਛੇਵੇਂ 'ਚ ਦਿੱਤੇ ਸੀ ਉਹ ਸਾਰੇ ਲਾਭ ਦੇਣੇ ਪੈਣਗੇ, ਜਿਸ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀ ਏ, ਪੰਦਰਾਂ ਪਰਸੈਂਟ ਹਾਈਕ ਆਦਿ ਸਭ ਕੁਝ ਸ਼ਾਮਿਲ ਹੋਏਗਾ। ਹੁਣ ਜੇਕਰ ਗੱਲ ਕਰੀਏ ਤਾਂ ਇਕਤਾਲੀ ਇੱਕ ਸੌ ਦਾ ਰਾਹ ਪੰਜਵੇਂ ਪੇ ਕਮਿਸ਼ਨ ਵਿੱਚ ਦੀ ਹੀ ਜਾਂਦਾ ਹੈ। ਹਾਲਾਂਕਿ ਜਿਹੜੀ ਇਕਤਾਲੀ ਇੱਕ ਸੌ ਪੇ ਬਣਦੀ ਦੋਸਤੋ, ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਦੀ ਹੈ ਛਿਆਹਠ ਪੈਂਤੀ ਦੀ।
ਜੇਕਰ ਕੋਈ ਕਹੇ ਕਿ ਸਿੱਧਾ ਛੇਵੇਂ ਪੇ ਕਮਿਸ਼ਨ ਨੂੰ ਲਾਗੂ ਕਰੋ ਤਾਂ ਇਹ ਤਨਖਾਹ ਉਨੱਤੀ ਸੱਤ ਸੌ ਬਣੇਗੀ ਅਤੇ ਸਿਰਫ ਪੰਜ ਸੌ ਰੁਪਏ ਦਾ ਫਰਕ ਪਵੇਗਾ, ਠੀਕ ਹੈ ਜੀ। ਸੋ ਹੁਣ ਬਹੁਤ ਸਾਰੇ ਭੈਣ ਭਰਾ ਐਕਸਪਰਟ ਬੈਠੇ ਹੋਣਗੇ, ਲੰਮਾ ਤਜਰਬਾ ਹੋਊਗਾ ਜੋਬ ਦਾ, ਅਤੇ ਜਿਹੜਿਆਂ ਦੇ ਉੱਪਰ ਪੰਜਵਾਂ, ਛੇਵਾਂ, ਫਿਰ ਉਹ ਤੋਂ ਬਾਅਦ ਸੱਤਵਾਂ ਜਾਂ ਪੇ ਕਮਿਸ਼ਨ ਨੂੰ ਜਾਂ ਪੇ ਫਿਕਸੇਸ਼ਨ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਬਹੁਤ ਜਾਣਕਾਰੀ ਹੋਊਗੀ। ਸੋ ਅਸੀਂ ਤਾਂ ਨਿਮਾਣੇ ਜਿਹੇ ਹਾਂ, ਦੇਖੋ ਸਿਰਫ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿੰਨੀ ਕੁ ਸਾਨੂੰ ਸਮਝ ਹੈ ਉਸ ਦੇ ਅਕੋਰਡਿੰਗ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਰਾ ਤੱਕ ਪਹੁੰਚੇ ਜਿਹੜਾ ਇੰਨਾ ਕੁ ਐਕਸਪਰਟ ਹੈ ਕਿ ਉਹ ਆਪਾਂ ਨੂੰ ਆਪਣਾ ਜਿਹੜਾ ਸਹੀ ਢੁਕਵਾਂ ਜਵਾਬ ਉਹ ਮਿਲ ਸਕੇ। ਹਾਲਾਂਕਿ ਗੱਲ ਦੋਸਤੋ ਜੇਕਰ ਸਿੱਧੀ ਜਿਹੀ ਜਿਵੇਂ ਮੋਟੇ ਸ਼ਬਦਾਂ ਦੇ ਵਿੱਚ ਲਾਈਏ, ਗੱਲ ਇਹੀ ਨਿਕਲ ਕੇ ਆਉਂਦੀ ਹੈ ਕਿ ਸਰਕਾਰ ਆਪਣੇ ਦੇ ਉੱਪਰ ਜਿਹੜਾ ਉਹ ਪੰਜਵਾਂ ਪੇ ਸਕੇਲ ਲਾਗੂ ਨਹੀਂ ਕਰ ਸਕਦੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸਤਾਰਾਂ ਸੱਤ ਵੀਹ ਵਾਲਾ, ਤਾਂ ਜੇ ਸਤਾਰਾਂ ਸੱਤ ਵੀਹ ਲਾਗੂ ਕਰਦੀ ਹੈ ਤਾਂ ਫਿਰ ਰੂਲ ਦੇ ਅਕੋਰਡਿੰਗ ਜਿਹੜੇ ਉਹ ਪਹਿਲੇ ਤੋਂ ਚੱਲ ਰਹੇ ਹਨ, ਜਦ ਕਿ ਸਤਾਰਾਂ ਸੱਤ ਵੀਹ ਦਾ ਫਿਰ ਕੋਈ ਤੁਕ ਵੀ ਨਹੀਂ ਬਣਦਾ, ਕਿਉਂਕਿ ਵੈਸੇ ਵੀ ਉਹ ਰੱਦ ਕੀਤਾ ਜਾ ਚੁੱਕਿਆ, ਠੀਕ ਹੈ ਜੀ। ਮਤਲਬ ਸਰਕਾਰ ਆਪਣੇ ਵਿਛਾਏ ਜਾਲ ਦੇ ਵਿੱਚ ਖੁਦ ਹੀ ਫਸਦੀ ਜਾ ਰਹੀ ਹੈ, ਠੀਕ ਹੈ ਜੀ। ਤਾਂ ਉਹ ਜ਼ਿਆਦਾ ਐਕਸਪਰਟ ਆਪਾਂ ਨੂੰ ਦੱਸਣਗੇ। ਕਿਰਪਾ ਕਰਕੇ ਜ਼ਿਆਦਾ ਜਿਵੇਂ ਕਹਿ ਦਈਏ ਵੀ ਉਦਾਸ ਨਹੀਂ ਹੋਣਾ ਜਾਂ ਕਹਿ ਦਈਏ ਘਬਰਾਉਣਾ ਨਹੀਂ, ਤੁਹਾਨੂੰ ਤੁਹਾਡਾ ਹੱਕ ਜਿਹੜਾ ਉਹ ਮਿਲ ਕੇ ਰਹੂਗਾ, ਦੇਰ ਸਹੀ ਜਾਂ ਦਰੁਸਤ ਸਹੀ, ਠੀਕ ਹੈ ਜੀ, ਮਿਲੂਗਾ ਜ਼ਰੂਰ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।